ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਝੋਨੇ ਦੀ ਫਸਲ ਵਿੱਚ ਸਭ ਤੋਂ ਪਹਿਲਾਂ ਨਦੀਨ ਨੂੰ ਕੰਟਰੋਲ ਕੀਤਾ ਜਾਣਾ ਜ਼ਰੂਰੀ ਵੀ ਹੈਗਾ ਅਤੇ ਕਿਸਾਨ ਭਰਾ ਕਰਦੇ ਵੀ ਹੈਗੇ ਆ। ਅਤੇ ਪਹਿਲਾਂ ਤਾਂ ਆਪਾਂ ਦਵਾਈਆਂ 'ਤੇ ਚਾਨਣਾ ਪਾ ਦਿੰਦੇ ਹਾਂ। ਜਿਵੇਂ ਪਹਿਲਾਂ ਆਪਣੇ ਕਿਸਾਨ ਭਰਾ ਪੰਜਾਹ ਪਰਸੈਂਟ ਪਟੀਲਾ ਕਲੋਰ ਅੱਧਾ ਲੀਟਰ ਵਰਤਦੇ ਹੈਗੇ ਆ, ਸੈਂਤੀ ਪਰਸੈਂਟ ਵਾਲੀ ਪਟੀਲਾ ਕਲੋਰ ਜਿਹੜੀ ਗਾੜ੍ਹੀ ਜਿਹੀ ਆਉਂਦੀ ਹੈਗੀ ਦੁੱਧ ਆ, ਅਤੇ ਉਹਨੂੰ ਛੇ ਸੌ ਐਮ ਐਲ ਦੇ ਹਿਸਾਬ ਦੇ ਨਾਲ ਕਿਸਾਨ ਭਰਾ ਵਰਤਦੇ ਹੈਗੇ ਆ। ਅਤੇ ਇਹ ਚੌਵੀ ਤੋਂ ਅਠਤਾਲੀ ਘੰਟੇ ਦੇ ਵਿੱਚ ਪੈਂਦੀ ਹੈਗੀ ਆ। ਜਿਹੜੀਆਂ ਜ਼ਮੀਨਾਂ ਦੇ ਵਿੱਚ ਨਦੀਨ ਬਹੁਤ ਘੱਟ ਹੁੰਦੇ ਹੈਗੇ ਆ, ਉੱਥੇ ਤਾਂ ਦੇਖੋ ਇਹ ਦੋਨੇ ਟੈਕਨੀਕਲ ਆਰਾਮ ਦੇ ਨਾਲ ਕੰਮ ਕਰ ਜਾਂਦੇ ਆ। ਅਤੇ ਕਿਸਾਨ ਭਰਾ ਪਹਿਲਾਂ ਬੂਟਾ ਕਲੋਰ ਵਰਤਦੇ ਜਾਂ ਨੀਲੋ ਗਾਰਡ ਵਰਤਦੇ ਉੱਗੇ ਹੋਏ ਨਦੀਨਾਂ ਨੂੰ ਰੋਕਣ ਦੇ ਲਈ, ਪਰ ਉਹਨਾਂ ਦੇ ਕੋਈ ਜ਼ਿਆਦਾ ਚੰਗੇ ਰੁਝਾਨ ਦਵਾਈਆਂ ਦੇ ਨਹੀਂ ਆਏ ਹੈਗੇ। ਅਤੇ ਉਹਨਾਂ ਦੀ ਥਾਂ 'ਤੇ ਇੱਕ ਮਿਕਸ ਟੈਕਨੀਕਲ ਵੀ ਆਏ ਹੈਗੇ, ਉਹਨਾਂ ਦੇ ਬਾਰੇ ਵੀ ਆਪਾਂ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂ, ਕਿੰਨੀ ਡੋਜ਼ ਪਾਉਣੀ ਹੈਗੀ ਆ ਅਤੇ ਕਿੰਨੇ ਦਿਨਾਂ ਤੱਕ ਆਪਾਂ ਉਹਨੂੰ ਵਰਤ ਸਕਦੇ ਹਾਂ। ਅਤੇ ਜਿਹੜੀਆਂ ਜ਼ਮੀਨਾਂ 'ਚ ਦੇਖੋ ਨਦੀਨ ਘੱਟ ਹੁੰਦੇ ਆ ਨਾ, ਹੁਣ ਪਟੀਲਾ ਕਲੋਰ ਜਿਹੜੀ ਪੰਜਾਹ ਪਰਸੈਂਟ ਹੈ, ਇੱਕ ਲੀਟਰ ਤਿੰਨ ਕਿੱਲਿਆਂ ਦੇ ਵਿੱਚ ਵੀ ਕਿਸਾਨ ਵਰਤਦੇ। ਮੈਂ ਆਪਦੇ ਖੁਦ ਖੇਤ ਦੇ ਵਿੱਚ ਵੀ ਇੱਕ ਲੀਟਰ ਤਿੰਨ ਕਿੱਲਿਆਂ ਵਿੱਚ ਵਰਤਦਾ ਹੈਗਾ, ਮੇਰੇ ਕੋਈ ਨਦੀਨ ਜਿਹੜਾ ਨਹੀਂ ਹੁੰਦਾ ਹੈਗਾ। ਤੁਸੀਂ ਆਪਦੀ ਜ਼ਮੀਨ ਦੇਖਣੀ ਹੈਗੀ ਵੀ ਤੁਹਾਡੇ ਨਦੀਨ ਕਿੰਨਾ ਕੁ ਹੁੰਦਾ ਹੈਗਾ। ਜੇ ਨਦੀਨ ਕਾਫੀ ਜ਼ਿਆਦਾ ਹੁੰਦਾ, ਪਾਣੀ ਘੱਟ ਕੱਢਦਾ ਹੈਗਾ, ਜਾਂ ਤੁਸੀਂ ਸੈਂਤੀ ਪਰਸੈਂਟ ਵਾਲੀ ਪਟੀਲਾ ਕਲੋਰ ਤੁਸੀਂ ਸਾਢੇ ਸੱਤ ਸੌ ਐਮ ਐਲ ਏਕੜ ਦੀ ਅਤੇ ਵਿੱਚ ਉਹਦੇ ਤੁਸੀਂ ਸੱਤ ਸੌ ਐਮ ਐਲ ਜਿਹੜੀ ਪੈਂਡਾਮੈਥਲੀਨ ਆਉਂਦੀ ਹੈਗੀ ਪੀਲੀ ਜਿਹੀ ਦਵਾਈ, ਸਟੰਪ ਸਟੰਪ ਐਕਸਟਰਾ ਕਹਿੰਦੇ ਹੈਗੇ ਜਿਹਨੂੰ ਆਪਾਂ, ਅਤੇ ਉਹ ਦਵਾਈ ਵੀ ਤੁਸੀਂ ਜਿਹੜੀ ਵਰਤ ਸਕਦੇ ਹੋ। ਉਸ ਤੋਂ ਬਾਅਦ ਇਹ ਜੇ ਹੁਣ ਤੁਹਾਡੇ ਨਦੀਨ ਜ਼ਿਆਦਾ ਹੁੰਦੇ ਹੈਗੇ ਆ ਹੈ ਨਾ, ਪਾਣੀ ਘੱਟ ਖੜ੍ਹਦਾ, ਤੁਹਾਨੂੰ ਮਜਬੂਰੀ ਹੈਗੀ ਹੈ ਵੀ ਦੂਜੇ ਦਿਨ, ਤੀਜੇ ਦਿਨ, ਚੌਥੇ ਦਿਨ ਦਵਾਈ ਨਹੀਂ ਵਰਤ ਸਕਦੇ, ਤਾਂ ਤੁਸੀਂ ਜਿਹੜਾ ਬੂਟਾ ਕਲੋਰ ਅਠੱਤੀ ਪੁਆਇੰਟ ਅਠੱਤੀ ਪਰਸੈਂਟ ਆਈ ਹੈਗੀ ਆ ਅਤੇ ਜ਼ੀਰੋ ਪੁਆਇੰਟ ਸਤਾਨਵੇਂ ਸ਼ਾਇਦ ਅਠਾਨਵੇਂ ਇਹ ਟੈਕਨੀਕਲ ਹੈਗਾ, ਅਤੇ ਉਹ ਟੈਕਨੀਕਲ ਨੂੰ ਤੁਸੀਂ ਪੰਜਵੇਂ, ਛੇਵੇਂ, ਹੱਦ ਸੱਤਵੇਂ ਦਿਨ ਤੱਕ ਵਰਤ ਸਕਦੇ ਹੋ, ਇੱਕ ਦਿਨ ਤੋਂ ਲੈ ਕੇ ਸੱਤ ਦਿਨਾਂ ਦੇ ਵਿੱਚ ਵਿੱਚ। ਅਤੇ ਉਹ ਟੈਕਨੀਕਲ ਕਾਫੀ ਕੰਪਨੀਆਂ ਦੇ ਆਏ ਹੈਗੇ ਆ। ਉਹਦੇ ਵਿੱਚ ਦੋ ਟੈਕਨੀਕਲ ਹੈਗੇ ਆ। ਪਹਿਲਾ ਟੈਕਨੀਕਲ ਹੈਗਾ ਪਿਨੋਕਸਾ ਸੋਲੇਮਾਨ ਜ਼ੀਰੋ ਪੁਆਇੰਟ ਸਤਾਨਵੇਂ, ਦੂਸਰਾ ਟੈਕਨੀਕਲ ਹੈਗਾ ਬੂਟਾ ਕਲੋਰ ਅਠੱਤੀ ਪਰਸੈਂਟ। ਠੀਕ ਹੈ, ਉਹ ਕੋਈ ਨਵੇਂ ਟੈਕਨੀਕਲ ਨਹੀਂ ਹੈਗੇ ਬਾਈ, ਬੂਟਾ ਕਲੋਰ ਵੀ ਪੁਰਾਣਾ ਟੈਕਨੀਕਲ ਹੈਗਾ, ਪਿਨੋਕਸਾ ਸੋਲੇਮੋਨ ਟੈਕਨੀਕਲ ਹੈਗਾ, ਉਹ ਕਾਫੀ ਕੰਪਨੀਆਂ ਦਾ ਆਇਆ ਹੈਗਾ। ਪਹਿਲਾਂ ਜਦੋਂ ਨਦੀਨ ਘੱਟ ਹੁੰਦੇ ਸੀ ਨਾ, ਇਹ ਜਿਹੜਾ ਪਿਨੋਕਸਾ ਸੋਲੇਮੋਨ ਟੈਕਨੀਕਲ ਹੈਗਾ, ਇਹ ਪਹਿਲਾਂ ਕ੍ਰਿਸਟਲ ਕੰਪਨੀ ਦਾ ਆਇਆ ਹੈਗਾ। ਇਹ ਇਹਨਾਂ ਨੇ ਵੀਹ ਇੱਕੀ ਪਰਸੈਂਟ ਟੈਕਨੀਕਲ ਦਿੱਤਾ ਅਤੇ ਕਾਫੀ ਕੰਪਨੀਆਂ ਨੇ ਦਿੱਤਾ, ਕਿਸੇ ਨੇ ਪੰਦਰਾਂ ਪਰਸੈਂਟ ਦਿੱਤਾ, ਕਿਸੇ ਨੇ ਵੀਹ ਪਰਸੈਂਟ ਦੇ ਵਿੱਚ ਦਿੱਤਾ, ਪਰ ਇਹ ਟੈਕਨੀਕਲ ਦੀ ਜੋ ਡੋਜ਼ ਸਹੀ ਨਹੀਂ ਹੋਈ ਅਤੇ ਹੁਣ ਕੰਪਨੀਆਂ ਨੇ ਬੂਟਾ ਕਲੋਰ ਘਟਾ ਕੇ ਪੰਜਾਹ ਤੋਂ ਅਠੱਤੀ ਕਰਤੀ, ਠੀਕ ਹੈ, ਇਹ ਜ਼ਿਆਦਾ ਟੈਕਨੀਕਲ ਤੋਂ ਘਟਾ ਕੇ ਜ਼ੀਰੋ ਪੁਆਇੰਟ ਸਤਾਨਵੇਂ ਅਠਾਨਵੇਂ ਕਰਤੀ ਹੈ ਨਾ। ਇਹਦੀ ਡੋਜ਼ ਅੱਠ ਸੌ ਐਮ ਐਲ ਕਰਤੀ ਕੰਪਨੀ ਨੇ, ਠੀਕ ਹੈ। ਜੇ ਤੁਹਾਡੇ ਨਦੀਨ ਉੱਗੇ ਹੈਗੇ ਆ, ਜਿਹੜੇ ਨਦੀਨ ਪਾਣੀ ਦੇ ਵਿੱਚ ਡੁੱਬੇ ਹੋਣਗੇ ਉਹਨਾਂ ਨਦੀਨਾਂ ਦੇ ਉੱਪਰ ਕੰਟਰੋਲ ਕਰੂਗੀ। ਇਹਨੂੰ ਤੁਸੀਂ ਅੱਠ ਸੌ ਐਮ ਐਲ ਪ੍ਰਤੀ ਏਕੜ ਦੀ ਪੈਣੀ ਹੈਗੀ ਆ। ਬ੍ਰਾਂਡ ਨੇਮ ਸੁਣ ਲਓ, ਜਿਹੜੀ ਮਰਜ਼ੀ ਕੰਪਨੀ ਦਾ ਲੈ ਲਓ। ਸਭ ਤੋਂ ਜੇ ਸਸਤੀ ਲੈਣੀ ਹੈਗੀ ਆ ਤਾਂ ਇੰਡੋਸਵਿਸ ਕੰਪਨੀ ਦੀ weed ਕਲੀਅਰ ਦੇ ਨਾਮ 'ਤੇ ਲੈ ਸਕਦੇ ਹੋ ਅਤੇ ਸਪੈਕਸ ਕੰਪਨੀ ਦੇ ਦਿੱਗਜ ਦੇ ਨਾਮ 'ਤੇ ਲੈ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਕੋਟੇਵਾ ਕੰਪਨੀ ਦੀ ਕੋਰੀਅਨ ਦੇ ਨਾਮ 'ਤੇ ਆਉਂਦੀ ਹੈਗੀ ਆ, ਸਜੈਂਟਾ ਕੰਪਨੀ ਦੀ ਐਲੈਸਟੀਆ ਦੇ ਸ਼ਾਇਦ ਲੀਟਰ ਲੱਗਿਆ ਹੋਇਆ ਇਸ ਤਰ੍ਹਾਂ ਦੇ ਨਾਮ 'ਤੇ, ਕਿਉਂਕਿ ਉਹਨਾਂ ਨੇ ਇਸ ਵਾਰ ਟੈਕਨੀਕਲ ਦਿੱਤਾ ਹੈਗਾ। ਅਤੇ ਤੁਸੀਂ ਇਹਨਾਂ ਦੇ ਵਿੱਚੋਂ ਜਿਹੜੀ ਮਰਜ਼ੀ ਕੰਪਨੀ ਦੀ ਵਰਤ ਸਕਦੇ ਹੋ ਜੇ ਤੁਹਾਡੇ ਜ਼ਿਆਦਾ ਹੁੰਦੇ ਹੈਗੇ ਆ, ਕਿਉਂਕਿ ਪਹਿਲਾਂ ਕਿਸਾਨ ਬੂਟਾ ਕਲੋਰ ਅਨੀਲੋ ਗਾਰਡ ਵਰਤਦੇ ਸੀ ਨਾ, ਉਹਦੇ ਕੋਈ ਚੰਗੇ ਰੁਝਾਨ ਜਿਹੜੇ ਨਹੀਂ ਹੈ। ਕੋਈ ਇਹਦੇ ਵਿੱਚ ਤੁਹਾਨੂੰ ਡੀਲਾ ਮੋਤੇ ਵਾਲੀ ਐਡ ਕਰਨ ਦੀ ਲੋੜ ਨਹੀਂ ਹੈਗੀ। ਕੋਈ ਤੁਹਾਨੂੰ ਇਹਦੇ ਵਿੱਚ ਜੇ ਕਦੇ ਕੋਈ ਪੈਂਡੀ ਜਾਂ ਕੋਈ ਹੋਰ ਸਾਥੀ ਵਾਲਾ ਟੈਕਨੀਕਲ, ਕਿਸੇ ਵੀ ਤਰ੍ਹਾਂ ਦਾ ਕੋਈ ਟੈਕਨੀਕਲ ਤੁਹਾਨੂੰ ਜਿਹੜਾ ਇਹਦੇ ਵਿੱਚ ਐਡ ਕਰਨ ਦੀ ਲੋੜ ਨਹੀਂ ਹੈਗੀ। ਇੱਕ ਦਿਨ ਤੋਂ ਲੈ ਕੇ ਪੰਜ, ਛੇ, ਸੱਤ ਦਿਨਾਂ ਤੱਕ ਪਾ ਸਕਦੇ ਹੋ। ਵਿੱਚ ਕਿਸਾਨ ਭਰਾ ਕਹਿੰਦੇ ਵੀ ਬਾਈ ਅਸੀਂ ਯੂਰੀਆ 'ਚ ਰਲਾ ਕੇ ਹੀ ਪਾ ਦਿੰਦੇ ਹੁੰਦੇ ਹਾਂ। ਚਲੋ ਉਹ ਗੱਲ ਵੱਖਰੀ ਹੈਗੀ ਆ, ਕਿਉਂਕਿ ਇਹ ਟੈਕਨੀਕਲ ਇਸ ਸਾਲ ਜ਼ਿਆਦਾ ਪ੍ਰਚਲਿਤ ਹੋਏ ਹੈਗੇ ਆ। ਟੈਕਨੀਕਲ ਤਾਂ ਪਿਛਲੇ ਸਾਲਾਂ ਤੋਂ ਵੀ ਆ ਰਹੇ ਹੈਗੇ ਆ, ਕਿਉਂਕਿ ਇੰਡੋ ਸਵਿਸ ਕੰਪਨੀ ਦੋ ਤਿੰਨ ਸਾਲ ਤੋਂ ਦੇ ਰਹੀ ਹੈਗੀ ਆ, ਉਹਦੇ ਕਰਕੇ ਹੀ ਇਸ ਵਾਰ ਥੋੜ੍ਹੀ ਜਿਹੀ ਮੰਗ ਵਧੀ ਹੈਗੀ ਹੈ। ਕਿਸਾਨ ਭਰਾ ਵੱਖਰੀ ਚੀਜ਼ ਦੇਖਣੀ ਚਾਹੁੰਦੇ ਹੈਗੇ ਆ, ਪਰ ਟੈਕਨੀਕਲ ਪੁਰਾਣੇ ਹੈਗੇ ਆ, ਪਰ ਕੰਪਨੀ ਨੇ ਨਵੀਂ ਤਕਨੀਕ ਦੇ ਹਿਸਾਬ ਦੇ ਨਾਲ ਇਹਨਾਂ ਟੈਕਨੀਕਲ ਨੂੰ ਤਿਆਰ ਕੀਤਾ ਹੈਗਾ। ਰਿਜ਼ਲਟ ਚੰਗੇ ਹੈਗੇ ਆ। ਅਤੇ ਸਭ ਤੋਂ ਪਹਿਲਾਂ ਨਦੀਨ ਹੀ ਕੰਟਰੋਲ ਹੁੰਦਾ ਹੈਗਾ, ਅਤੇ ਸਿੱਧੀ ਬਿਜਾਈ ਦੇ ਵਿੱਚ ਨਦੀਨ ਕੰਟਰੋਲ ਕਰਨ ਦੇ ਲਈ ਇੱਕ ਵੱਖਰੀ ਵੀਡੀਓ ਪਾ ਦਿਆਂਗੇ, ਕਿਉਂਕਿ ਉਹਦੇ ਵਿੱਚ ਵੀ ਸਿੱਧੀ ਬਿਜਾਈ ਦੇ ਵਿੱਚ ਵੀ ਜ਼ਿਆਦਾ ਪ੍ਰੋਬਲਮ ਜਿਹੜੀ ਆਪਾਂ ਨੂੰ ਨਦੀਨਾਂ ਦੀ ਸਮੱਸਿਆ ਦੀ ਆਉਂਦੀ ਹੈਗੀ ਆ। ਅਤੇ ਸਭ ਤੋਂ ਪਹਿਲਾਂ ਨਦੀਨ ਕੰਟਰੋਲ ਕਰਨੇ ਬੜੇ ਹੀ ਜ਼ਰੂਰੀ ਹੈਗੇ। ਕੋਈ ਮੈਂ ਤੁਹਾਨੂੰ ਇਹ ਫੋਰਸ ਨਹੀਂ ਕਰਦਾ ਵੀ ਤੁਸੀਂ ਜਿਹੜਾ ਮੈਂ ਤੁਹਾਨੂੰ ਇਹ ਟੈਕਨੀਕਲ ਦੱਸਿਆ ਹੈਗਾ ਹੈ ਨਾ, ਅੱਠ ਸੌ ਐਮ ਐਲ ਵਾਲਾ, ਜਿਹਦੇ ਵਿੱਚ ਬੂਟਾ ਕਲੋਰ ਪਲੱਸ ਪਨੈਕਸੋ ਸੋਲੂਮਨ ਟੈਕਨੀਕਲ ਹੈਗਾ, ਵੀ ਇਹ ਹਰ ਇੱਕ ਜ਼ਮੀਨ ਦੇ ਵਿੱਚ ਹੀ ਵਰਤਣਾ ਹੈ। ਤੋ ਤੁਹਾਡੇ ਬਟੀਲਾ ਕਲੋਰ ਕੰਮ ਕਰ ਰਹੀ ਹੈਗੀ ਆ, ਨੋ ਡਾਊਟ ਬੈਸਟ ਹੈ, ਸਭ ਤੋਂ ਵਧੀਆ, ਤੁਸੀਂ ਉਸ ਨੂੰ ਵਰਤੋ, ਸੈਂਤੀ ਪਰਸੈਂਟ ਵਾਲੀ ਨੂੰ ਵਰਤੋ ਹੈ ਨਾ। ਜੇ ਵਿੱਚ ਜ਼ਮੀਨਾਂ ਦੇ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵਿੱਚ ਜ਼ਮੀਨਾਂ ਦੇ ਪੰਜਾਹ ਪਰਸੈਂਟ ਵਾਲੀ ਬਟੀਲਾ ਹੈਗੀ ਜਿਹੜੀ, ਉਹ ਤਿੰਨ ਸੌ ਐਮ ਐਲ ਹੀ ਕੰਮ ਕਰ ਜਾਂਦੀ ਹੈ। ਕਹਿਣ ਦਾ ਭਾਵ ਤਿੰਨ ਸੌ ਤੀਹ ਐਮ ਐਲ ਇੱਕ ਕਿੱਲੇ ਦਾ ਛਿੱਟਾ ਦਿੰਦਾ ਇੱਕ ਲੀਟਰ ਤਿੰਨ ਕਿੱਲਿਆਂ ਦੇ ਵਿੱਚ, ਕਿਉਂਕਿ ਇਹਨੇ ਬਣਾਉਣ 'ਤੇ ਦੇਖੋ ਪਰਤੀ ਹੁੰਦੀ ਹੈ ਹੈ ਨਾ। ਵਿੱਚ ਜ਼ਿਮੀਂਦਾਰ ਤਾਂ ਕਹਿੰਦੇ ਬਾਈ ਅਸੀਂ ਬਸ ਇੱਕ ਲੀਟਰ ਤਿੰਨ ਸਾਢੇ ਤਿੰਨ ਕਿੱਲਿਆਂ ਵਿੱਚ ਛਿੱਟਾ ਦੇ ਦੇਣਾ ਇੱਕ, ਬਸ ਵੀ ਟੂਣਾ ਜਿਹਾ ਹੁੰਦਾ, ਕਹਿੰਦੇ ਵੀ ਸਾਡੇ ਤਾਂ ਕਦੇ ਨਦੀਨ ਹਰੇ ਨਹੀਂ ਹੋਏ। ਚਲੋ ਗੱਲ ਵੱਖਰੀ ਹੈ ਨਾ, ਜੇ ਨਦੀਨ ਤੁਹਾਡੇ ਨਹੀਂ ਹਰੇ ਹੁੰਦੇ ਹੈਗੇ, ਪਰ ਜਿੱਥੇ ਨਦੀਨ ਹਰੇ ਜ਼ਿਆਦਾ ਹੁੰਦੇ ਹੈਗੇ ਆ, ਪਹਿਲਾਂ ਦਵਾਈ ਨਹੀਂ ਪੈਂਦੀ ਹੈਗੀ, ਤਾਂ ਉੱਥੇ ਤੁਸੀਂ ਅੱਠ ਸੌ ਐਮ ਐਲ ਪ੍ਰਤੀ ਏਕੜ ਦੀ ਤੁਸੀਂ ਇਸ ਟੈਕਨੀਕਲ ਪਾ ਸਕਦੇ ਹੋ ਇੱਕ ਤੋਂ ਲੈ ਕੇ ਪੰਜ ਸੱਤ ਦਿਨਾਂ ਤੱਕ। ਧੰਨਵਾਦ।